ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਪਿੰਡ ਕਰਿਆੜਵਾਲਾ ਗਾ, ਗੱਲਬਾਤ ਬਾਈ ਨਾਲ ਕਰਾਵਾਂਗੇ। ਤੇ ਇੱਕ ਸੂਈ ਸਵਾਈ ਚੰਗੇ ਮਿਲਕ ਰਿਕਾਰਡ ਵਾਲੀ HF ਨਾਲ ਸਾਹੀਵਾਲ ਦਾ ਕ੍ਰਾਸ ਆ ਥੋੜਾ ਜਿਹਾ, ਤੇ ਇੱਕ ਜਰਸੀ ਕ੍ਰਾਸ ਬੈੜ ਆ, ਦੋਨੇ ਬੈੜਾਂ ਦੋਨਾਂ ਦੀ ਗੱਲਬਾਤ ਕਰਾਵਾਂਗੇ। ਆ ਜਾ ਵੀਰੇ ਬਬਲੂ। ਹੋਰ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਆ?
ਹਾਂ ਹਾਂ, ਵਧੀਆ ਭਰਾ ਮੇਰੇ, ਓਕੇ, ਰੱਬ ਦੀ ਕਿਰਪਾ।
ਓਕੇ, ਤੇ ਵੀਰੇ ਨਾਮ ਐਡਰੈਸ ਬੋਲੋ।
ਨਾਮ ਪਿੰਡ ਕਰਿਆੜਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਵੀਰੇ।
ਓਕੇ।
ਹਾਂਜੀ।
ਤੇ ਪਾਸੇ ਆਸੇ ਪਿੰਡ?
ਪਾਸੇ ਆਸੇ ਬਾਈ ਆਪਣੇ ਨਾਲ ਚੋਟੀਆਂ ਰਹਿ ਗਿਆ।
ਠੀਕ ਆ।
ਬੁੱਗਰ ਰਹਿ ਗਿਆ।
ਠੀਕ ਆ।
ਤੇ ਗਿੱਲ ਕਲਾਂ, ਜੇਠੂ ਕੇ, ਇਹ 2 ਕਿਲੋਮੀਟਰ ਦੀ ਆ ਪਿੰਡ।
ਠੀਕ ਆ।
ਹਾਂ।
ਤੇ ਤਹਿਸੀਲ?
ਤਹਿਸੀਲ ਆਪਣੀ ਫੂਲ ਆ ਵੀਰੇ।
ਤੇ ਜ਼ਿਲ੍ਹਾ ਬਠਿੰਡਾ?
ਹਾਂ, ਜ਼ਿਲ੍ਹਾ ਬਠਿੰਡਾ।
ਤੇ ਬਾਈ ਬਬਲੂ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ, ਠੀਕ ਹੈ ਜੀ। ਤੇ ਅੱਜ ਆਪਾਂ ਦੋ ਨਗ ਦਿਖਾਉਣੇ ਬਬਲੂ?
ਦੋ ਨਗ ਦਿਖਾਉਣੇ ਭਰਾ ਮੇਰਾ, ਟੌਪ ਦੀ ਦਿਖਾਉਣੇ ਆ।
ਠੀਕ ਆ।
ਇਹ ਦੂਜਾ ਸੂਆ, ਪਹਿਲੇ ਨੇ ਇਹਨੇ 22 ਕਿਲੋ ਦੁੱਧ ਦਿੱਤਾ ਵਾ।
ਐਤਕੀ ਕਿੰਨਾ ਕੱਢ ਦੂਗੀ?
ਤੇ ਐਤਕੀ ਇਹ 25 ਕਿਲੋ ਦੀ ਗਾਰੰਟੀ ਤੇ ਕੋਈ ਮਰਜ਼ੀ ਲੈ ਜੇ ਚੋ ਕੇ ਬੰਦਾ। ਠੀਕ ਆ, ਜੇ ਅੱਜ ਆਪਣੇ ਮਰ ਘਰੇ ਮੰਨ ਲੈ 5-7 ਦਿਨ 10 ਦਿਨ ਬੈੜ ਖੜ ਗਈ, ਤਾਂ ਆਪਾਂ ਚਵਾ ਕੇ ਵੀ ਦੇ ਦਾਂਗੇ।
ਓਕੇ, ਠੀਕ ਮਿਣ ਕੇ ਵੀ ਦੇ
ਪਰ ਇਹੋ ਜਿਹੀ ਬੈੜ ਖੜੋਂ ਕਢਾ ਦਊਗਾ, ਆਪਾਂ ਧਾਰਾਂ ਮਾਰ ਕੇ ਲੈ ਜੂ ਅਗਲਾ ਮਿੰਟ 'ਚ ਹੀ।
ਤੇ ਕਦੋਂ ਸੂਈ ਆ ਬਬਲੂ?
ਚੰਗੀ ਬਹੁਤ ਆ। ਇਹ ਵੀਰੇ ਸਵੇਰੇ 3 ਵਜੇ ਸੂਈ ਆ।
ਜੇਰ ਦਿਖਾ ਆਹ ਦੇਖੋ ਜੀ, ਪੂਰੀ ਬੱਠਲ ਜੇਰ ਦਾ ਕੱਢ ਕੇ ਮਾਰਿਆ।
ਆਹ ਪਈ ਆ ਜੇਰ ਭਰਾ ਮੇਰਾ, ਕੰਪਲੀਟ ਪਈ।
ਤੇ ਕਿੰਨਾ ਬੌਲਾ ਕੱਢਿਆ?
ਬੌਲਾ ਭਰਾ ਮੇਰੇ ਐਵੇਂ ਝੂਠ ਨਹੀਂ ਮਾਰਦੇ, ਤੜਕੇ ਸੂਈ ਆ, ਉਹ ਪਿਆ 3 ਹੋਵੇ, 4 ਹੋਵੇ, 5 ਹੋਵੇ।
ਆਹ ਬਾਈ ਦਾ ਨਾ ਸਬੂਤ ਵਜੋਂ ਗੇਲਣ ਭਰਿਆ ਪਿਆ ਦੇਖੋ।
ਹਾਂ। ਇੱਕ ਅਗਲਾ ਕਹਿੰਦਾ ਚੋਈ ਨਹੀਂ, ਮੈਂ ਵੀਡੀਓ ਬਣਾਉਣ ਕਰਕੇ ਆਪਾਂ ਬੜੀ ਖਾਲੀ ਨਹੀਂ ਕਰੀ।
ਬੈਠੀ ਨਹੀਂ ਜਾਂਦੀ ਹੈ ਨਾ।
ਹਾਂ, ਫਿਰ ਬੈਠੇ ਨੇ ਤਾਂ ਕਰਕੇ ਥੋੜਾ ਚੋਤਾ ਭਰਾ ਮੇਰਾ।
ਤੇ ਥਣ ਥਨੌਟ ਬੜਾ ਚੰਗਾ ਲੱਗਿਆ ਹਨਾ।
ਹਾਂ ਜੀ, ਇੱਕ ਮਿੰਟ ਹੋਰ ਆ ਬਾਈ, ਨਿਆਣਾ ਪਾਈ ਨਾ ਪਾਈ, ਠੰਡੀ ਸੀਲ ਇੰਨੀ ਆ, ਚਾਹੇ ਐਂ ਬਹਿ ਜਾ ਥੱਲੇ।
ਹਾਂਜੀ। ਓਕੇ। ਠੀਕ ਆ, ਫਿਰ ਮਾਰ ਦੇ ਧਾਰਾਂ। ਬਰਫ ਹੀ ਆ ਹਨਾ।
ਹਾਂ ਬਾਈ, ਬਰਫੀ ਆ ਜਮਾ। ਬੱਚਾ ਲਾ ਲੈਂਦੇ ਮਾੜਾ ਜਿਹਾ।
ਬੱਚਾ ਲਾ ਲਓ ਜੀ, ਬੱਚੇ ਦੀ ਕੋਈ ਗੱਲ ਨਹੀਂ। ਆਹ ਦੇਖੋ ਵੀਰੋ, ਨਿਆਣਾ ਨੂਣਾ ਆਪਾਂ ਲਾ ਲਿਆ। ਤੇ ਦੇਖੋ ਧਾਰਾਂ ਧੁਰਾਂ ਕਰੋ ਤੁਸੀਂ ਚੈੱਕ, ਕਿਆ ਬਾਤ ਆ। ਹਜੇ ਨਾ ਅਲਕਤ ਜੀ ਮੰਨਦੀ ਆ ਹਨਾ।
ਹਾਂ, ਥੋੜੀ ਕਸੀ ਵੀ ਆ ਨਾ ਭਰਾ ਮੇਰੇ।
ਹਾਂ, ਫਿਰ ਖੜੀ ਰਹੀ ਨਾ, ਮੈਂ ਥੋੜਾ ਲੇਟ ਹੋ ਗਿਆ ਵੀਰੇ।
ਹਾਂ
ਆਹ ਦੇਖੋ ਜੀ, ਤੇ ਬਾਕੀ ਦਾ ਗੇਲਣ ਬੌਲੇ ਦਾ ਕੱਢਿਆ ਪਿਆ ਸਾਹਮਣੇ ਤੁਹਾਡੇ, ਠੀਕ ਆ। ਧਾਰਾਂ ਦੇਖੋ ਥੱਲੇ ਤਾਂ ਮੱਛੀ ਮੋਟਰੀ ਹਨਾ ਬਬਲੂ।
ਹਾਂ ਬਾਈ,
ਓਕੇ ਵੀਰੇ ਬਸ। ਤੇ ਖੋਲੋ ਨਿਆਣਾ ਤੇ ਤੋਰਾ ਤਾਰਾ ਇਹਦਾ ਕਰਾਈਏ ਚੈੱਕ। ਤੇ ਛੋਟੀ ਮੰਨ ਕੇ ਨਾ ਬਾਈ ਨੂੰ ਫੋਨ ਲਾਇਓ ਹਨਾ ਬਬਲੂ।
ਪੂਰੀ ਫੁੱਲ ਸਾਈਜ਼ ਆ ਭਰਾ ਮੇਰਾ, ਫੁੱਲ ਵਜਨ ਗਾਂ ਦਾ।
ਫੁੱਲ ਸਾਈਜ਼ ਆ, ਠੀਕ ਆ। ਬਾਕੀ ਦੀ ਗੱਲ ਫੇਸ ਫੂਸ ਬਹੁਤ ਚੰਗਾ ਨਾ।
ਹਾਂ, ਵੱਡੀ ਆ ਪੂਰੀ ਸਾਈਜ਼ ਵਾਲੀ, ਦੁੱਧ ਦਾ ਬਾਈ ਆਰਾਮਦਾਰ ਨਹੀਂ ਪਾ ਦੂ ਯਾਰ।
ਆਹ ਦੇਖੋ ਜੈਨੂਅਨ ਦੂਜਾ ਸੂਆ ਹੈਗਾ, ਫੇਸ ਦੇਖੋ ਕਿੰਨਾ ਪਿਆਰਾ।
ਹਾਂ ਹਾਂ
ਤੇ ਮੂਹਰ ਤੋਂ ਨਿਆਣਾ ਖੋਲ ਵੀਰੇ ਬਬਲੂ ਪਹਿਲਾਂ, ਆਰਾਮ ਨਾਲ ਖੜੀ ਆ, ਨਿਆਣੇ ਨੂਣੇ ਦਾ ਕੋਈ ਚੱਕਰ ਹੀ ਨਹੀਂ ਹਨਾ।
ਹਾਂ, ਸੀਲ ਦਾ ਭਰਾ ਮੇਰੇ ਇੰਨੇ ਜਿਹੇ 5 ਸਾਲ ਦਾ ਜਵਾਕ ਬਹਾ ਦੇ ਥੱਲੇ
ਠੀਕ ਆ, ਲੈ ਚੱਲ ਲੰਮੀ ਸਮਾਰ ਕੇ ਦਿਖਾ ਦਈਏ, ਕੋਈ ਕਸਰ ਨਾ ਰਹਿ ਜੇ। ਆਹ ਦੇਖੋ ਜੀ, ਲੇਵਾ ਨਾ ਲੈ ਕੇ ਨਹੀਂ ਤੁਰਿਆ ਜਾਂਦਾ ਹਨਾ।
ਹਾਂ ਹੁਣ ਦੇਖ, ਅਸਲ ਦੁੱਧ ਦਾ ਪੀਸ ਆ ਬਾਈ, ਥੋੜਾ ਬੱਚੇ ਦਾ ਕਰਦੀ ਆ।
ਠੀਕ ਆ, ਠੀਕ ਆ ਵੀਰੇ, ਤਾਜੀ ਸੂਈ ਹੈ ਨਾ। ਆਹ ਕਰੋ ਜੀ ਚੈੱਕ।
ਨੇੜੇ ਨੁੜੇ ਕਰਕੇ ਦਿਖਾ ਦੇ ਲੈ ਬਾਲੂ ਆ ਥਣ ਥੁਣ।
ਹਾਂ, ਬਹੁਤ ਬਹੁਤ ਜਿਹੜੀ ਚੀਜ਼ ਹੈਗੀ ਉਹਨੂੰ ਤਾਂ ਬੜਾ ਦਿਖਾਉਣ ਦੀ ਲੋੜ ਹੀ ਨਹੀਂ, ਆਪੇ ਹੀ ਦਿਖ ਜਾਂਦੀ ਹੈ ਹਨਾ। ਆਹ ਦੇਖੋ ਜੀ।
ਆਪੇ ਜੱਜ ਕਰ ਲੈ।
ਠੀਕ ਹੈ, ਲੈ ਚੱਲ ਲੰਮੀ ਹੋਰ। ਆਹ ਦੇਖੋ ਜੀ।
ਬੱਚੇ ਦਾ ਕਰਦੀ।
ਮੋੜ ਲਿਓ ਫਿਰ ਬਸ, ਕੋਈ ਗੱਲ ਨਹੀਂ। ਬੱਚੇ ਦਾ ਕਰਦੀ ਆ ਹਜੇ ਫਿਰ, ਤਾਜੀ ਸੂਈ ਹੈ ਨਾ। ਆਹ ਦੇਖੋ ਜੀ, ਤੇ ਬਾਕੀ ਨਾ ਮੂਹਰੋਂ ਵੀ ਗੁੱਠਾਂ ਗੱਠਾਂ ਬਹੁਤ ਪਈਆਂ ਹਨਾ ਦੂਰ ਤੱਕਰ।
ਹਾਂਜੀ, ਹਾਂਜੀ।
ਲੇਵਾ ਮੂਹਰੋਂ ਅੱਗੇ ਪਿੱਛੇ ਦਾ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਦੀ ਗੱਲ, ਦੁੱਧ ਜਿੰਨਾ ਬਾਈ ਨੇ ਕਿਹਾ, ਮੇਰੇ ਹਿਸਾਬ ਨਾਲ ਜੇ ਬਬਲੂ ਹੁਣ ਚੋਣ ਲੱਗ ਜਾਈਏ 10, 12, 13 ਕਿਲੋ ਦਾ ਹਜੇ ਹੋਰ ਵੀ ਕੱਢ ਦੂ ਹਨਾ?
ਕੱਢ ਦੂ ਬਾਈ, ਆਰਾਮਦਾਰੀ ਨਾਲ।
ਓਕੇ, 12-13 ਕਿਲੋ ਮੌਜ ਨਾਲ ਬਾਲਟੀ 'ਚ ਪੈਣਾ ਨਹੀਂ ਬੌਲਾ ਜਿੰਨਾ ਹਜੇ ਪਿਆ। ਤੇ ਪੰਜ, ਆਹ ਦੇਖੋ, ਫੇਰ ਮੈਂ ਤੁਹਾਨੂੰ ਦਿਖਾ ਦਿਆਂ, ਗੇਲਣ ਭਰਿਆ ਪਿਆ।
ਦਿਖਾ, ਸਾਫ ਸੁਥਰੀ ਬਹੁਤ ਆ, ਬਣੀ ਬਹੁਤ ਸੀ ਤੜਕੇ ਬਾਈ, ਚੋਈ ਕਰਕੇ ਤਾਂ ਐਂ ਲੱਗਦੀ ਆ।
ਤੇ ਧਾਰਾਂ ਧੂਰਾਂ ਚੈੱਕ ਕਰਾ ਦਿਆਂ ਤੁਹਾਨੂੰ, ਜੇਰ ਕੰਪਲੀਟ ਆ, ਸਾਰਾ ਕੁਝ ਕੰਪਲੀਟ ਆ। ਤੇ ਬਬਲੂ ਕਿੰਨੇ ਪੈਸੇ ਲਾਵਾਂ, ਜਮੇ ਜਾਇਜ਼ ਜੇ ਬਸ।
ਇਹਦਾ ਬਾਈ ਯਾਰ ਮੁੱਲ ਕਰਾ ਲਾ 85 ਕਰਾ ਲਾ, 90 ਕਰਾ ਲਾ।
ਹਾਂ।
80,000 ਰੁਪਏ ਦੀ ਬੈੜ ਦਿੰਦਾ, ਮਾਣ ਤਾਣ ਕਰਦਾ, ਖੁਸ਼ ਕਰਕੇ ਤੋਰਾਂ ਬੰਦਾ। ਜਿਹੜਾ ਬੰਦਾ ਬੈੜ ਲੈ ਗਿਆ, ਯਾਦ ਰੱਖੂ, ਮਾਲ ਆਪਾਂ ਤੋਂ ਹੀ ਲਊਗਾ।
ਕਿੰਨਾ ਦੁੱਧ ਕੱਢ ਦੂਗੀ ਐਤਕੀ ਫਿਰ?
ਦੁੱਧ ਬਈ ਯਾਰ 25 ਕਿਲੋ ਦਾ ਆਪਾਂ ਗਾਰੰਟੀ ਦੇ ਦਾਂਗੇ, 25 ਕਿਲੋ ਤੋਂ ਆਰਾਮ ਦੇ ਦੇ ਦੇਣਾ ਬੈੜ ਨੇ। ਜਿਹੜੇ ਪਿੰਡੋਂ ਲਈ ਆ ਆਪਾਂ ਮਾਲਕ ਨੇ, ਕਹਿੰਦਾ ਬਈ ਇੱਕ ਥਾਪੜ ਕੇ ਬੈੜ ਦੇ ਦੀਂ।
ਠੀਕ ਆ।
ਕਹਿੰਦਾ ਆਪਣੇ ਘਰੇ ਲਾਂਭਾ ਨਹੀਂ ਹੁੰਦਾ ਕਹਿੰਦਾ।
ਬਾਕੀ ਦੀ ਗੱਲ, ਜੇ ਅੱਜ ਵੀ ਆਪਾਂ ਕੱਢਣ ਲੱਗ ਜਾਈਏ 18-19 ਕਿਲੋ ਤਾਂ ਬੌਲਾ ਹੀ ਨਿਬੜੂ ਹਨਾ?
ਹੁਣ ਹਾਂ, ਬੋਲਾ ਹੋਊ।
ਠੀਕ ਆ।
ਆਰਾਮ ਦੇ ਨਾਲ।
ਠੀਕ ਆ, ਤੇ ਹੁਣ ਆਪਾਂ ਗੱਲ ਕਰ ਲਈਏ ਦੂਜੇ ਨੰਬਰ ਦੀ ਹਨਾ?
ਹਾਂ, ਦੂਜੇ ਨੰਬਰ ਇਹ ਆ ਗਈ ਭਾਈ ਜਰਸੀ।
ਪਲੂਣ ਆ?
ਇਹ ਪਲੂਣ ਆ ਬਈ ਯਾਰ, ਚਾਰ ਦੰਦ ਆ, ਠੰਡੀ ਸੀਲ। ਇੱਕ ਮਿੰਟ ਮੇਰੇ, ਮੈਂ ਜਿਹੜਾ ਪਸ਼ੂ ਡੰਗਰ ਲਊਂਗਾ, ਪੂਰਾ ਠੰਡੇ ਸੀਲ।
ਓਕੇ ਵੀਰੇ, ਠੀਕ ਆ ਵੀਰੇ।
ਇਹ ਥੱਲੇ ਐਂ ਬਹਿ ਚਾਹੇ 5 ਸਾਲ ਦਾ ਜਵਾਕ ਬਹਿ, ਜਿਵੇਂ ਪਲੂਣ ਬੱਸੀ ਆ।
ਹਾਂਜੀ, ਹਾਂਜੀ।
ਤੇ ਚਾਹੇ ਐਂ ਥੱਲੇ ਬੈਠਾ ਰਹੇ।
ਤੇ ਕੁਆਲਿਟੀ ਫੁੱਲ ਆ ਹਨਾ?
ਕੁਆਲਿਟੀ ਫੁੱਲ ਆ, ਇਹ ਜਮਾਂ ਐ ਬਰਫ ਵਰਗੀ ਆ। ਜਿਵੇਂ ਮੰਨ ਲਾ ਹਲੇ ਇਹਦੇ 10-12 ਦਿਨ ਸੂਣ ਚ ਪਏ ਆ।
ਓਕੇ, ਓਕੇ ਵੀਰੇ।
ਬਣਨਾ ਇਹਨੇ।
ਜਿਵੇਂ ਜਰਸੀ ਨਾਲ ਕ੍ਰਾਸ ਆ ਗਿਆ, ਕੱਦ ਕਾਠ ਫੇਰ ਵੀ ਬਹੁਤ ਆ ਹਨਾ?
ਹਾਂ ਬਈ ਯਾਰ।
ਹਾਂ, ਕੱਦ ਆਹ ਦੇਖੋ, ਤੁਸੀਂ ਦੇਖੋ, ਫੇਸ ਕਰੋ ਚੈੱਕ।
ਪੰਜਾਬ ਵਾਲੀ ਆ ਗਈ ਨਾ ਵੀਰੇ ਇਹ। ਹਾਂ, ਥਣ ਬਣਾਉਣ ਦਿਖਾ ਦੇ।
ਤੇ ਬਾਕੀ ਦਾ ਹਜੇ ਤਿਆਰ ਵੀ ਹੋਣਾ ਇਹਨੇ ਹਨਾ। ਬਹੁਤ ਕੁਆਲਿਟੀ ਚੰਗੀ ਆ, ਦੇਖ।
ਹਫ਼ਤਾ 10 ਦਿਨ ਲੈ ਜਾਣਾ ਬੱਸੀ।
ਓਕੇ, ਓਕੇ, ਓਕੇ ਵੀਰੇ, ਆਹ ਦੇਖੋ, ਕਰੋ ਚੈੱਕ।
ਚਮਕ ਚੁਮਕ ਬਹੁਤ ਆ ਵੈੜ ਦੀ।
ਤੇ ਥਣ ਬੜੇ ਹਨਾ, ਐ ਸਪੇਸ ਤੇ ਲੱਗੇ ਵੇ ਆ।
ਬਈ, ਕੱਲਾ ਕੱਲਾ ਥਣ ਮੁੱਠੀ ਵਾਲਾ।
ਓਕੇ।
ਠੰਡੀ ਸੀਲ ਆਇਆ ਤੇ ਇੱਥੇ ਰੱਸਾ ਸੱਟ ਕੇ ਐਂ ਬਹਿ ਜਾ ਥੱਲੇ।
ਠੀਕ ਹੈ ਵੀਰੇ, ਆਹ ਦੇਖੋ ਲੈ।
ਲੈ।
ਕਰੋ ਜੀ ਚੈੱਕ। ਤੇ ਦੁੱਧ ਕਿੰਨਾ ਕੁ ਪਾ ਦੂ ਬਬਲੂ?
ਦੁੱਧ ਯਾਰ ਬਾਈ 20 ਤੋਂ 22 ਕਿਲੋ ਦੁੱਧ ਪਾ ਦੂ।
ਆਹ ਦੇਖੋ, ਕਰੋ ਚੈੱਕ।
ਨੁਕਰੇ ਘੋੜੇ
ਜਾਣ ਦੇ ਕੋਈ ਨਹੀਂ। ਆਹ ਦੇਖੋ ਜੀ, ਚੌੜੀ ਹੋ ਹੋ ਤੁਰਦੀ ਆ ਹਨਾ।
ਹਾਂ।
ਤੇ ਦੰਦਾਂ 'ਚ ਕਿਵੇਂ ਆ?
ਦੰਦਾਂ 'ਚ ਓਰੀਜਨਲ ਚਾਰ ਦੰਦ।
ਚਾਰ ਦੰਦ, ਠੀਕ ਆ। ਕੋਈ
20 ਕਿਲੋ ਕੋਈ ਮਾਇਨਾ ਨਹੀਂ ਹੈ ਵੱਛੀ ਨੂੰ ਬਈ।
ਜੇ ਕੋਈ ਪੱਟਣ ਲੱਗ ਜੇ, ਚਾਰ ਹੀ ਨਿਬੜਨਗੇ?
ਜਮਾਂ ਬਈ, ਆਪਾਂ ਪੱਟ ਦਿੰਦੇ ਆ, ਇੱਕ ਮਿੰਟ।
ਨਾ ਬਸ, ਕੋਈ ਗੱਲ ਨਹੀਂ।
ਨਹੀਂ, ਜੇ ਤਸੱਲੀ ਕਰਾਉਣੀ ਆਪਾਂ ਕਰਾ ਵੀ ਦਿੰਦੇ।
ਕੋਈ ਚੱਕਰ ਨਹੀਂ, ਅਗਲਾ ਆਪੇ ਪੱਟ ਕੇ ਲੈ ਜੋ ਤੂੰ ਕਹਿਤੀ ਗੱਲ ਵੀਰੇ।
ਹਾਂ, ਹਾਂ।
ਕੋਈ ਚੱਕਰ ਵਾਲੀ ਗੱਲ ਨਹੀਂ।
ਜਿੰਨੀ ਗੱਲ ਕਹਾਂਗੇ ਉਨੀ ਨਿਬੜੂ।
ਤੇ ਇਹਦੇ ਬਬਲੂ ਕਿੰਨੇ ਕੁ ਪੈਸੇ ਲੈਣੇ ਹੈਗੇ?
ਇਹਦਾ ਬਈ ਆਪਾਂ ਦੇ ਲੈਣਾ 75,000 ਰੁਪਇਆ ਲੈਣਾ ਬਈ।
ਤੇ ਮਾਣ ਤਾਨ ਤਾਂ ਹੋਊਗਾ ਨਾ ਮੌਕੇ?
ਹਾਂ, ਮਾਣ ਤਾਨ ਖੁਸ਼ ਹੋ ਗਿਆ ਤਾਂ ਖੁਸ਼ ਹੋ ਕੇ ਕਰਾਂਗੇ ਭਾਈ।
ਠੀਕ ਹੈ, ਠੀਕ ਆ। ਤੇ ਬਾਕੀ 20 ਤੋਂ ਪਲੱਸ ਦੁੱਧ ਇਹਨੇ ਪਾ ਹੀ ਦੇਣਾ।
ਪਾ ਦੇਣਾ ਆਰਾਮਦਾਰੀ ਨਾਲ।
ਤੇ ਦਿਨ ਕਿੰਨੇ ਕੱਟੂਗੀ?
ਦਿਨ ਬਈ ਹਲੇ ਹਫ਼ਤੇ ਦੇ ਤੋਂ 10 ਦਿਨ ਵਿੱਚ ਵਿੱਚ ਸੂਣ ਸੂਊ ਬਈ ਇਹ।
ਚੀਪੇ ਚੁੱਪੇ ਦੀ ਓਕੇ ਹੈ ਹਨਾ?
ਓਕੇ ਆ ਭਰਾ ਮੇਰਾ, ਜਮਾਂ ਤੇਲ ਵਰਗਾ ਚੀਪਾ ਮਾਰਦੀ ਆ।
ਦੇਖੋ, ਆਹ ਦੇਖੋ।
ਠੰਡੀ ਸੀਲ ਆਇਆ ਚਾਹੇ ਹੁਣ ਦੁਬਾਰੇ ਲੈ ਬਹਿ ਜਾ, ਨਹੀਂ ਕੋਈ ਵਾਹੁੰਦੀ ਲੈ।
ਨਹੀਂ, ਠੀਕ ਆ ਵੀਰੇ, ਓਕੇ ਆ ਜਮਾਂ। ਤੇ 75,000 ਤੇ ਮਾਣ ਤਾਨ ਹੋ ਜਾਣਾ ਹਨਾ। ਓਕੇ, ਤੇ ਪਹਿਲੇ ਨੰਬਰ ਤੇ ਤੁਹਾਨੂੰ ਸਾਹੀਵਾਲ ਤੇ HF ਦਾ ਕ੍ਰਾਸ ਦਿਖਾਤਾ, ਦੁੱਧ ਬਾਈ ਕਹਿੰਦਾ ਮਿਲਕ ਕਪੈਸਿਟੀ 25 ਕਿਲੋ ਰਹੂ। ਤੇ ਦੂਜੇ ਨੰਬਰ ਤੇ ਜਰਸੀ ਨਾਲ ਕ੍ਰਾਸ ਦਿਖਾਤਾ, 5-4 ਦਿਨ ਕੱਟੂਗੀ। ਤੇ ਰੇਟ ਵੀਡੀਓ ਦੇ ਵਿੱਚ ਹੀ ਕਰਾ ਤੇ ਮਾਣ ਤਾਨ ਤੁਹਾਡੇ ਹੋ ਜਾਣੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਨੰਬਰ ਬਬਲੂ ਫੇਰ ਬੋਲ ਦੀਂ।
709199064।
ਓਕੇ ਜੀ, ਧੰਨਵਾਦ ਜੀ।
ਠੀਕ ਹੈ ਵੀਰੇ।